ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਹਾਂ ਪੱਤਰਕਾਰ ਗੁਰਸੇਵਕ ਸੋਹੀ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ ਦੇ ਕਸਬਾ ਭਦੌੜ ਵਿਖੇ ਮੰਡੀ ਦੇ ਵਿੱਚ, ਜਿੱਥੇ ਕਿ ਕਿਸਾਨਾਂ ਦਾ ਰੋਸ ਹੈ ਕਿ ਸਾਨੂੰ ਇੱਕ ਇੱਕ ਹਫ਼ਤਾ ਹੋ ਗਿਆ ਮੰਡੀਆਂ ਦੇ ਵਿੱਚ ਬੈਠਿਆਂ ਨੂੰ, ਸਾਡੀ ਕਣਕ ਦੀ ਹਜੇ ਤੱਕ ਕਿਸੇ ਨੇ ਸਾਰ ਨਹੀਂ ਲਈ। ਆਓ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਇਹਨਾਂ ਦਾ ਗੱਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਕਹਿਣਾ ਤੁਸੀਂ ਕਣਕ ਦੇ ਬਾਰੇ? ਕਿਸ ਹਾਂਜੀ
ਕਣਕ ਦੀ ਗੱਲ ਆਏ ਆ ਜੀ, ਵਿਸਾਖੀ ਤੋਂ ਅਗਲੇ ਦਿਨ ਜਾਣੀ ਇਹ ਚੌਦਾਂ ਤਰੀਕ ਨੂੰ ਭਦੌੜ ਦੀ ਮੰਡੀ 'ਚ ਕਣਕ ਆ ਗਈ ਸੀ।
ਜੀ।
ਸਾਨੂੰ ਅੱਜ ਜਾਣੀ ਅੱਠ ਨੌਂ ਦਿਨ ਹੋ ਗਏ ਬੈਠਿਆਂ ਨੂੰ।
ਜੀ।
ਹੁਣ ਪਹਿਲਾਂ ਤਾਂ ਅਸੀਂ ਤਿੰਨ ਚਾਰ ਦਿਨ ਇੱਥੇ ਧਰਨਾ ਲਾ ਕੇ ਸਾਰਿਆਂ ਨੇ ਪੂਰਾ ਮਤਲਬ ਫੇਰ ਜਾ ਕੇ ਇਹਨਾਂ ਨੂੰ ਬੋਲੀ ਲਵਾਈ ਹੈ।
ਜੀ ਜੀ।
ਉਹ ਵੀ ਬਹੁਤ ਘੱਟ ਲਾਈ ਹੈ ਜਿਹੜੀ ਬੋਲੀ ਲਾਈ ਹੈ, ਉਹ ਮਾਮੂਲੀ ਜੀ ਹੈ।
ਹੂੰ
ਇੱਕ ਮੈਂ ਕਹਿੰਦਾ ਕਦੇ ਸੌ ਢੇਰੀ ਕਿਸੇ ਦੀ ਸੌ ਬੋਰੀ ਭਰੀ ਆ, ਕਿਸੇ ਦੀ ਡੇਢ ਸੌ ਭਰੀ ਆ, ਆਹ ਹਾਲ ਹੈ ਨਾ।
ਹੂੰ
ਇੱਥੇ ਮੰਡੀਆਂ 'ਚ ਬੋਰ ਬਾਰਦਾਨਾ ਚੱਕਿਆ ਜਾਂਦਾ।
ਹੂੰ
ਹੁਣ ਮੰਡੀ ਸਾਰੀ ਭਰੀ ਪਈ ਆ ਤੇ ਕਣਕ ਮੰਡੀ ਤੋਂ ਬਾਹਰ ਆ ਗਈ, ਤੁਹਾਡੇ ਸਾਹਮਣੇ ਆ ਗਈ।
ਕਣਕ ਸੁੱਕੀ ਪਈ ਆ ਜਮਾਂ ਭਰੋ ਭਰ।
ਹੂੰ
ਹਾਂ, ਤੇ ਸੁੱਕੀ ਕਣਕ ਆ ਗਈ। ਹੁਣ ਜਾਣ ਬੁੱਝ ਕੇ ਹੈਰਾਨਗੀ ਹੋ ਰਹੀ ਹੈ, ਬਹੁਤ ਵੱਡੀ ਪਰੇਸ਼ਾਨੀ।
ਵਿਸਾਖੀ ਤੋਂ ਪਹਿਲਾਂ ਦੇ ਬੈਠੇ ਹੋ ਤੁਸੀਂ?
ਹਾਂ, ਵਿਸਾਖੀ ਤੋਂ ਪਹਿਲਾਂ ਦੇ ਵੀ ਬੈਠੇ ਆ। ਹਾਂ, ਬਹੁਤ ਵੱਡਾ ਜਾਣੀ ਇਹ ਸਰਕਾਰ ਦੀ ਇਹ ਚਾਲ ਆ ਵੀ ਇੱਥੋਂ ਮਤਲਬ ਜੇ ਮੰਡੀ 'ਚ ਨਾ ਰੋਲ ਗਏ ਕਿਸਾਨਾਂ ਨੂੰ ਤਾਂ ਉਹ ਸੈਲੋ ਵੱਲ ਜਾਣ। ਅਸਲ ਕਹਾਣੀ ਇਹ, ਉਹ ਕਾਰਪੋਰੇਟ ਨੂੰ ਮੁਨਾਫਾ ਇਹਨਾਂ ਨੇ ਬਚਾਉਣਾ, ਜਿਹਦੇ ਕਾਰਨ ਇੱਥੇ ਸਾਨੂੰ ਪਰੇਸ਼ਾਨੀ ਬਹੁਤ ਵੱਡੀ ਆ ਰਹੀ ਹੈ।
ਜੀ।
ਬਹੁਤ ਵੱਡੀ ਇਹ ਸਮੱਸਿਆ ਹੈਗੀ, ਜਾਣੀ ਅਸੀਂ ਅੱਠ ਨੌਂ ਦਿਨਾਂ ਤੋਂ ਇੱਥੇ ਹੈਰਾਨ ਹੋ ਰਹੇ ਹਾਂ ਬਹੁਤ ਵੱਡੀ ਪੱਧਰ ਤੇ।
ਦਰਸ਼ਕੋ, ਤੁਸੀਂ ਦੇਖ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਕਿੱਡੇ ਆਰੋਪ ਲਾਏ ਜਾ ਰਹੇ ਨੇ ਪੰਜਾਬ ਸਰਕਾਰ ਤੇ, ਅਤੇ ਅੱਜ ਇਹਨਾਂ ਦਾ ਕੀ ਹਾਲ ਆ ਮੰਡੀਆਂ ਦੇ ਵਿੱਚ। ਅਸੀਂ ਹੋਰ ਵੀ ਕਿਸੇ ਨਾਲ ਗੱਲਬਾਤ ਕਰ ਰਹੇ ਹਾਂ। ਹਾਂਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਸਾਨੂੰ ਹੋ ਗਏ ਬਈ ਛੇ ਸੱਤ ਦਿਨ ਹੋ ਗਏ, ਬਹੁਤ ਬੇਹਰਾਨੀ ਹੁੰਦੀ ਆ।
ਜੀ।
ਹੁਣ ਕਰੀਏ ਕੀ, ਇੱਕ ਦੂਜੇ ਦੇ ਮੂੰਹ ਨਹੀਂ ਝਾਕੀ ਜਾਂਦੇ ਆ। ਉਹ ਕਹਿੰਦਾ ਮੈਂ ਕਰਾਂ, ਉਹ ਕਹਿੰਦਾ ਉਹ ਇੱਧਰ ਨੂੰ ਹੋਵਾਂ। ਕੋਈ ਹਾਲ ਨਹੀਂ ਸਾਡਾ ਅਸਲ, ਠੀਕ ਆ। ਕੋਈ ਨਾ ਕੋਈ ਸਰਕਾਰ ਸਾਨੂੰ ਕਰਕੇ ਕੋਈ ਹੱਲ ਦੇਵੇ। ਆੜ੍ਹਤੀਆਂ ਨੂੰ ਕਹੀਦਾ, ਉਹ ਕਹਿ ਦਿੰਦੇ ਆ ਕੋਈ ਨਹੀਂ ਤੁਹਾਨੂੰ ਕਰਕੇ ਦਿੰਦੇ ਆ ਹੱਲ, ਅੱਜ ਉਦੋਂ ਲਾਉਣੇ ਆ ਬੋਲੀ, ਕੱਲ੍ਹ ਨੂੰ ਲਾਉਣੇ ਆ। ਉਹ ਲਿਆਉਂਦੇ ਆ ਮਸ਼ੀਨਾਂ ਦੀ, ਉਹਦੇ ਵਿੱਚ ਪਾ ਕੇ ਦਾਣੇ ਖੜਕਾਈ ਜਾਂਦੇ ਆ। ਕਿਤੇ ਕਹਿੰਦੇ ਆ ਬੁਕਤਰ ਵੱਧ ਆਉਂਦਾ ਜੀ, ਕਿਤੇ ਘੱਟ ਆਉਂਦਾ। ਸਾਨੂੰ ਪਤਾ ਹੀ ਨਹੀਂ, ਬੁਕਤਰ ਦਾ ਅਨਪੜ੍ਹ ਲੋਕ ਅਸੀਂ ਵਿੱਚ ਕਿਤੇ ਬੈਠੇ ਆ।
ਜੀ ਜੀ।
ਠੀਕ ਆ।
ਹਾਂਜੀ ਪ੍ਰਧਾਨ ਜੀ, ਸੋਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਮੰਡੀ ਦੇ ਵਿੱਚ ਬੈਠਿਆਂ ਨੂੰ?
ਸਾਨੂੰ ਸਤਾਰਾਂ ਤਰੀਕ ਦੇ ਆਵੇ।
ਅੱਛਾ, ਤੇ ਕੋਈ ਗੱਲਬਾਤ ਕੀਤੀ ਪ੍ਰਸ਼ਾਸਨ ਦੇ ਨਾਲ?
ਕਰੀ ਸੀ ਜੀ ਇਹਨਾਂ ਦੇ, ਭਰੋਸਾ ਦਵਾਇਆ ਇਹਨਾਂ ਨੇ ਚੱਕਾਂਗੇ, ਕਰਿਆ ਕੁਛ ਨਹੀਂ।
ਹਾਂਜੀ।
ਸੌ ਡੂਢ ਸੌ ਗੱਟਾ ਮਸਾਂ ਭਰਦੇ ਇੱਕ ਜ਼ਿਮੀਂਦਾਰ ਦਾ, ਉਹ ਵੀ ਇੱਕ ਆੜ੍ਹਤ ਤੇ ਦੋ ਕੁ ਦੋ ਕੁ ਦਾ ਭਰਦੇ ਆ, ਬਾਹਲਾ ਨਹੀਂ।
ਜੀ। ਅੱਛਾ ਅੱਛਾ।
ਮਾਲ ਬਣਿਆ ਪਿਆ ਸਾਰਾ ਸੁੱਕਾ ਮਾਲ ਆ।